ਜਿਹੜੀ ਇਹ ਦੁਨੀਆ ਹੈ ਨਾ, ਇਸ ਦੁਨੀਆ ਨੂੰ ਅਸੀਂ ਕਦੇ ਖੁਸ਼ ਨਹੀਂ ਕਰ ਸਕਦੇ, ਕਿਉਂਕਿ ਜੇ ਤੁਸੀਂ ਕੋਈ ਚੰਗਾ ਕਰਮ ਵੀ ਕਰਦੇ ਹੋ ਨਾ, ਚੰਗਾ ਕੰਮ ਵੀ ਕਰਦੇ ਹੋ, ਇਹ ਦੁਨੀਆ ਫਿਰ ਵੀ ਕੋਈ ਨਾ ਕੋਈ ਤੁਹਾਡੇ 'ਚ ਨੁਕਸ ਕੱਢੇਗੀ। ਤੇ ਜੇ ਤੁਸੀਂ ਕਿਸੇ ਕਾਰਨ ਕਰਕੇ ਚੁੱਪ ਹੋ, ਕਹਿੰਦੇ ਨੇ ਨਾ, ਇੱਕ ਚੁੱਪ ਸੌ ਸੁੱਖ। ਜੇ ਤੁਸੀਂ ਕਿਸੇ ਕਾਰਨ ਕਰਕੇ ਚੁੱਪ ਵੀ ਹੋ ਨਾ, ਉਹ ਤੁਹਾਡੀ ਚੁੱਪੀ ਪਿੱਛੇ ਵੀ ਤੁਹਾਡੀਆਂ ਹੀ ਗਲਤੀਆਂ ਕੱਢੇਗੀ। ਇਸ ਕਰਕੇ ਤੁਸੀਂ ਇਸ ਦੁਨੀਆ ਨੂੰ ਖੁਸ਼ ਕਰਨਾ ਛੱਡ ਦਿਓ, ਕਿਉਂਕਿ ਇਹ ਦੁਨੀਆ ਰੰਗ ਬਦਲਦੇ ਦੇਰ ਨਹੀਂ ਲਾਉਂਦੀ। ਜੇ ਖੁਸ਼ ਕਰਨਾ ਹੈ ਨਾ, ਆਪਣੇ ਮਾਪਿਆਂ ਨੂੰ ਖੁਸ਼ ਕਰੋ, ਕਿਉਂਕਿ ਇੱਕ ਜਿਹੜੇ ਮਾਂ ਪਿਓ ਹੁੰਦੇ ਨੇ ਨਾ, ਉਹ ਸਾਡੀ ਨਿੱਕੀਆਂ ਨਿੱਕੀਆਂ ਖੁਸ਼ੀਆਂ ਲਈ ਸਾਡੇ ਲਈ ਬਹੁਤ ਕੁਛ ਕਰਦੇ ਨੇ। ਇਸ ਕਰਕੇ ਕਦੀ ਵੀ ਸਾਡੇ ਮਾਪੇ ਇਸ ਦੁਨੀਆ ਵਾਂਗੂ ਰੰਗ ਨਹੀਂ ਬਦਲਦੀ। ਤੇ ਜੇ ਖੁਸ਼ ਕਰਨਾ ਹੈ, ਇਸ ਦੁਨੀਆ ਨੂੰ ਨਹੀਂ, ਆਪਣੇ ਮਾਪਿਆਂ ਨੂੰ ਕਰੋ ਤੇ ਆਪਣੇ ਵਾਹਿਗੁਰੂ ਨੂੰ ਕਰੋ। ਜੇ ਤੁਸੀਂ ਕਿਸੇ ਸਾਹਮਣੇ ਚੰਗਾ ਬਣਨਾ ਹੈ ਨਾ, ਇਸ ਦੁਨੀਆ ਸਾਹਮਣੇ ਨਹੀਂ, ਉਸ ਵਾਹਿਗੁਰੂ ਸੱਚੇ ਪਾਤਸ਼ਾਹ ਜੀ ਸਾਹਮਣੇ ਤੁਸੀਂ ਚੰਗੇ ਬਣੋ। ਉਹਦੇ ਸਾਹਮਣੇ ਤੁਸੀਂ ਚੰਗੇ ਬਣਨੇ ਚਾਹੀਦੇ ਹੋ, ਕਿਉਂਕਿ ਇਹ ਦੁਨੀਆ ਕਦੀ ਤੁਹਾਨੂੰ ਚੰਗਾ ਨਹੀਂ ਕਹਿ ਸਕਦੀ। ਇਸ ਦੁਨੀਆ ਨੇ ਤੁਹਾਡੇ 'ਚ ਕੋਈ ਨਾ ਕੋਈ ਨੁਕਸ ਕੱਢਣਾ ਹੀ ਕੱਢਣਾ ਹੁੰਦਾ। ਇਸ ਕਰਕੇ ਆਪਣੇ ਦਿਲ ਦੀ, ਆਪਣੇ ਮਾਪਿਆਂ ਨੂੰ ਖੁਸ਼ ਕਰੋ, ਆਪਣੇ ਵਾਹਿਗੁਰੂ ਨੂੰ ਖੁਸ਼ ਕਰੋ। ਉਹ।